ਆਪਣੇ ਵਾਲਾ ਜਿਹੜਾ ਤੂ ਤੂ ਹੈ ਨਾ ਭਗਵੰਤ ਮਾਨ, ਇਹਦੀ ਤਾਂ ਚੱਲਦੀ ਓ ਕੋਈ ਨਹੀਂ ਹੈ, ਕੋਈ ਨਹੀਂ ਪੁੱਛਦਾ ਇਹਨੂੰ, ਸਾਰਾ ਕੁਝ ਕੇਜਰੀਵਾਲ ਦੇ ਹੱਥ 'ਚ ਹੈ। ਕਿ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਫੜਾਉਣ ਲੱਗੇ ਆ। ਆ ਜਿਹੜਾ ਭਗਵੰਤ ਮਾਨ ਹੈ, ਇਹਦੇ ਪਤਾ ਨਹੀਂ ਕਿਆ ਖੁਰਕ ਹੁੰਦੀ ਹੈ। ਜਦ ਦੇਖਦਾ ਸਿੱਖ ਕੌਮ ਦੇ ਖਿਲਾਫ ਬੋਲੂਗਾ, ਜਦ ਦੇਖਦਾ ਜਥੇਦਾਰ ਸਾਹਿਬ ਅਕਾਲ ਤਖਤ ਦੇ ਖਿਲਾਫ ਬੋਲੇਗਾ, ਜਦ ਦੇਖਦਾ ਐਸਜੀਪੀਸੀ ਦੇ ਖਿਲਾਫ ਬੋਲੇਗਾ। ਭੰਡ ਅੱਜ ਸਿੱਖ ਕੌਮ ਨੂੰ ਵੰਗਾਰ ਰਹੇ ਹੈ। ਤੇ ਅੱਜ ਜਿਹੜੇ ਕਾਲੇ ਅੰਗਰੇਜ਼ ਆਏ ਵੇ ਦਿੱਲੀ ਤੇ, ਇਹ ਪੰਜਾਬ ਨੂੰ ਲੁੱਟ ਲੁੱਟ ਕੇ ਲਿਜਾ ਰਹੇ। ਉਹ ਪੰਜਾਬ ਦੀ ਸਰਕਾਰ ਕੋਲ ਤਾਂ ਫੀਮ ਖਾਣ ਨੂੰ ਪੈਸੇ ਨਹੀਂ ਹੈ। ਉਹ ਕੁੜੀ ਨੇ ਪੁੱਛਿਆ, ਬੇਬੇ ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ ਹੋਰ ਕਿਹਨੂੰ ਪਾਉਣੀ ਹੈ, ਝਾੜੂ ਵਾਲਿਆਂ ਨੂੰ ਪਾਈ, ਤੇਰਾ ਮਾਮਾ ਹਜ਼ਾਰ ਰੁਪਇਆ ਲੈ ਕੇ ਆਇਆ ਕਰੂਗਾ ਮਹੀਨੇ ਦਾ। ਹੁਣ ਚਾਰ ਸਾਲ ਹੋ ਗਿਆ ਮਾਮੇ ਨੂੰ ਉਡੀਕਦੇ, ਮਾਮਾ ਮੁੜ ਕੇ ਆਇਆ ਹੀ ਨਹੀਂ। ਮੈਂ ਹੁਣ ਤੁਹਾਡੇ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਨੀ। ਉਹ ਕੁੜੀ ਨੇ ਪੁੱਛਿਆ, ਬੇਬੇ ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ ਹੋਰ ਕਿਹਨੂੰ ਪਾਉਣੀ ਹੈ, ਝਾੜੂ ਵਾਲਿਆਂ ਨੂੰ ਪਾਈ, ਤੇਰਾ ਮਾਮਾ ਹਜ਼ਾਰ ਰੁਪਇਆ ਲੈ ਕੇ ਆਇਆ ਕਰੂਗਾ ਮਹੀਨੇ ਦਾ। ਹੁਣ ਚਾਰ ਸਾਲ ਹੋ ਗਿਆ ਮਾਮੇ ਨੂੰ ਉਡੀਕਦੇ, ਮਾਮਾ ਮੁੜ ਕੇ ਆਇਆ ਹੀ ਨਹੀਂ। ਜਿਹੜਾ ਮਾਵਾਂ ਭੈਣਾਂ ਨਾਲ ਵੀ ਧੋਖਾ ਕਰ ਗਿਆ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ ਹੈ? ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਪੁੱਛਿਆ ਹੀ ਨਹੀਂ। ਮਨਰੇਗਾ ਸਕੀਮ ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਪ੍ਰਧਾਨ ਮੰਤਰੀ ਤੇ ਰਾਹੁਲ ਗਾਂਧੀ ਜੀ, ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਕਾਂਗਰਸ ਪਾਰਟੀ ਲੈ ਕੇ ਆਈ। ਗਰੀਬਾਂ ਨੂੰ ਸੌ ਦਿਨ ਦੀ ਗਾਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਹਾਂ ਸੌ ਦਿਨ ਰੁਜ਼ਗਾਰ ਮਿਲੇਗਾ। ਲੇਕਿਨ ਆਹ ਸਰਕਾਰ ਆਈ ਹੈ, ਗਰੀਬਾਂ ਦੇ ਪੇਟ 'ਚ ਲੱਤ ਮਾਰਤੀ। ਹੁਣ ਗਾਰੰਟੀ ਨਹੀਂ ਰਹੀ, ਲੇਕਿਨ ਰੁਜ਼ਗਾਰ ਦੀ ਗਾਰੰਟੀ ਨਹੀਂ ਰਹੀ, ਬੇਰੁਜ਼ਗਾਰੀ ਦੀ ਗਾਰੰਟੀ ਜ਼ਰੂਰ ਦੇਤੀ ਕਿ ਸੱਠ ਦਿਨ ਤੁਹਾਨੂੰ ਕੰਮ ਨਹੀਂ ਮਿਲਣਾ ਜਦ ਖੇਤੀ ਦਾ ਸੀਜ਼ਨ ਹੋਏਗਾ। ਨਾ ਜੇ ਇਹਨੂੰ ਪੁੱਛੇ ਮੋਦੀ ਨੂੰ ਵੀ ਨਿਆਣੇ ਤੇਰੇ ਘਰ ਛੱਡ ਕੇ ਆਉਣੇ ਆ, ਸੱਠ ਦਿਨ ਕਿੱਥੋਂ ਖਾਵਾਂਗੇ, ਕਿੱਥੋਂ ਬੀਬੀਆਂ ਭੈਣਾਂ ਗਰੀਬ ਪਰਿਵਾਰ ਗੁਜ਼ਾਰਾ ਕਰਨਗੇ? ਗਰੀਬ ਦੇ ਪੇਟ ਤੇ ਲੱਤ ਮਾਰਤੀ। ਸੌ ਪਰਸੈਂਟ ਨੱਬੇ ਪਰਸੈਂਟ ਕੇਂਦਰ ਵਾਲੇ ਪੈਸਾ ਪਾਉਂਦੇ ਸੀ, ਹੁਣ ਕਹਿੰਦੇ ਜੀ ਸੱਠ ਪੈਸੇ ਕੇਂਦਰ ਪਾਊਗਾ, ਚਾਲੀ ਪੈਸੇ ਪੰਜਾਬ ਵਾਲੇ ਪਾਉਂਗੇ। ਉਹ ਪੰਜਾਬ ਦੀ ਸਰਕਾਰ ਕੋਲ ਤਾਂ ਫੀਮ ਖਾਣ ਨੂੰ ਪੈਸੇ ਨਹੀਂ ਹੈ।
ਇਹਨਾਂ ਨੇ ਕਿੱਥੇ ਦੇਣੇ ਆ? ਇਹਨਾਂ ਨੇ ਆਪਣੇ ਚਾਰ ਸਾਲ ਵਿੱਚ ਮਨਰੇਗਾ ਸਹੀ ਤਰੀਕੇ ਨਾਲ ਨਹੀਂ ਚਲਾਈ, ਹੁਣ ਕਿੱਥੇ ਤੇ ਚਲਾਣਗੇ? ਤੇ ਨਾਲ ਇਹਨਾਂ ਨੇ ਜਿਹੜੀ ਕਾਨੂੰਨੀ ਗਰੰਟੀ ਸੀ ਉਹ ਵੀ ਬੰਦ ਕਰਤੀ। ਹੁਣ ਪੰਚਾਇਤਾਂ ਦੀ ਨਹੀਂ ਚੱਲਣੀ, ਪੰਚਾਇਤ ਆਪਣੀ ਮਰਜ਼ੀ ਨਾਲ ਨਹੀਂ ਕੰਮ ਦੇ ਸਕਦੇ। ਹੁਣ ਕੇਂਦਰ ਸਰਕਾਰ ਤੇ ਪਹਿਲਾਂ ਮਨਜ਼ੂਰੀ ਲੈਣੀ ਪੈਣੀ ਤਾਂ ਮਨਰੇਗਾ ਚੱਲੂ। ਮਨਰੇਗਾ ਬੰਦ ਹੋ ਗਈ। ਆ ਗਰੀਬ ਨੂੰ ਆਟਾ ਦਾਲ ਸਕੀਮ 'ਚ ਕਣਕ ਮਿਲਦੀ ਸੀ ਤੀਹ ਕਿਲੋ, ਐਸਾ ਭਗਵੰਤ ਮਾਨ ਦਾ ਢਿੱਡ ਦੁਖਿਆ, ਪੰਜ ਕਿਲੋ ਪਰ ਆ ਗਿਆ। ਹੁਣ ਮਿਲਦੀ ਮਹੀਨੇ ਦੀ ਪੰਜ ਕਿਲੋ। ਜੇ ਇਹਨੂੰ ਕੋਈ ਪੁੱਛੇ ਪੰਜ ਕਿਲੋ ਦੇ ਨਾਲ ਘਰ ਚੱਲ ਜਾਏਗਾ, ਬੱਚਿਆਂ ਦਾ ਪੇਟ ਭਰ ਜਾਏਗਾ? ਫੇਰ ਕੱਚੇ ਮਕਾਨਾਂ ਦੀ ਸਕੀਮ ਚੱਲਦੀ ਸੀ, ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਹੋਈ ਸੀ, ਗਰੀਬ ਦਾ ਮਕਾਨ ਬਣ ਜਾਂਦਾ ਸੀ। ਭਗਵੰਤ ਮਾਨ ਨੇ ਉਹ ਵੀ ਬੰਦ ਕਰੀ ਹੋਈ ਹੈ। ਗਰੀਬ ਦੀ ਕੁੜੀ ਦੇ ਵਿਆਹ ਪਰ ਸ਼ਗਨ ਸਕੀਮ ਆਉਂਦੀ ਸੀ, ਪਹਿਲਾਂ ਇੱਕੀ ਹਜ਼ਾਰ ਸੀ, ਫਿਰ ਇਕੱਤੀ ਹਜ਼ਾਰ ਹੋ ਗਈ, ਅਸੀਂ ਇਕਵੰਜਾ ਕਰਤੀ, ਉਹ ਵੀ ਬੰਦ ਕਰਤੀ ਹੈ। ਚਾਰ ਸਾਲ ਤੋਂ ਗਰੀਬ ਨੂੰ ਹਰ ਪਾਸੇ ਤੇ ਲੁੱਟ ਰਹੇ ਆ, ਕੁੱਟ ਰਹੇ ਆ। ਗਰੀਬ ਗਰੀਬ ਹੁੰਦਾ ਜਾਈ ਜਾਂਦਾ। ਤੇ ਅੱਜ ਜਿਹੜੇ ਕਾਲੇ ਅੰਗਰੇਜ਼ ਆਏ ਵੇ ਦਿੱਲੀ ਤੇ, ਇਹ ਪੰਜਾਬ ਨੂੰ ਲੁੱਟ ਲੁੱਟ ਕੇ ਲਿਜਾ ਰਹੇ। ਮੈਂ ਪਹਿਲਾਂ ਕਿਹਾ ਸੀ ਕਿ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਫੜਾਉਣ ਲੱਗੇ ਆ। ਲੇਕਿਨ ਲੋਕਾਂ ਨੇ ਸਮਝਿਆ ਨਹੀਂ, ਲੋਕ ਨਹੀਂ ਮੰਨੇ। ਮੈਂ ਕਿਹਾ ਕਿ ਈਸਟ ਇੰਡੀਆ ਕੰਪਨੀ ਆਈ ਸੀ, ਉਹਨੇ ਬਾਅਦ ਦੇ ਵਿੱਚ ਅੰਗਰੇਜ਼ਾਂ ਨੇ ਇੱਥੇ ਹੀ ਕਬਜ਼ਾ ਕਰ ਲਿਆ। ਆ ਕਾਲੇ ਅੰਗਰੇਜ਼ ਕੇਜਰੀਵਾਲ ਨਹੀਂ ਆ ਗਏ ਆ, ਇਹ ਵੀ ਇੱਥੇ ਹੀ ਕਬਜ਼ਾ ਕਰਨਗੇ। ਅੱਜ ਆਪਣੇ ਵਾਲਾ ਜਿਹੜਾ ਤੂ ਤੂ ਹੈ ਨਾ ਭਗਵੰਤ ਮਾਨ, ਇਹਦੀ ਤਾਂ ਚੱਲਦੀ ਉਹ ਕੋਈ ਨਹੀਂ ਹੈ, ਕੋਈ ਨਹੀਂ ਪੁੱਛਦਾ ਇਹਨੂੰ। ਸਾਰਾ ਕੁਝ ਕੇਜਰੀਵਾਲ ਦੇ ਹੱਥ 'ਚ ਹੈ ਤੇ ਕੇਜਰੀਵਾਲ ਪੰਜਾਬ ਨੂੰ ਲੁੱਟ-ਲੁੱਟ ਕੇ ਲਿਜਾ ਰਿਹਾ। ਕਹਿੰਦਾ ਸੀ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਲ ਦੀ ਰੇਤੇ 'ਚੋਂ ਆਮਦਨ ਹੋਊਗੀ ਸਰਕਾਰ ਨੂੰ। ਮਾਂ ਦੇ ਪੁੱਤਾਂ ਨੇ ਚਾਰ ਸਾਲ 'ਚ ਰੇਤੇ ਦੀ ਕੋਈ ਪਾਲਿਸੀ ਨਹੀਂ ਬਣਾਈ, ਰੇਤਾ ਠੇਕੇ ਪਰੇ ਨਹੀਂ ਦਿੱਤਾ। ਰੇਤਾ ਮਿਲਦਾ ਹੈ, ਲੇਕਿਨ ਰਾਤਾਂ ਨੂੰ ਉੱਥੇ ਤੇ ਪੱਟ ਕੇ ਲਿਆਉਂਦੇ ਦਰਿਆ। ਤੇ ਅੱਜ ਜਿਹੜਾ ਸਾਢੇ ਪੰਜ ਰੁਪਏ ਰੇਤਾ ਮਿਲਦਾ ਸੀ, ਅੱਜ ਛੱਬੀ ਰੁਪਏ ਮਿਲ ਰਿਹਾ। ਹਰ ਪਾਸੇ ਮਾਰ ਪੈ ਗਈ ਹੈ। ਉਹ ਪੰਜਾਬੀ ਆਪਣੀ ਪਗੜੀ ਸੰਭਾਲੋ, ਇਹ ਸਾਨੂੰ ਲੁੱਟ-ਲੁੱਟ ਕੇ ਲਿਜਾ ਰਹੇ ਹੈ। ਪਗੜੀ ਸੰਭਾਲ ਪੰਜਾਬੀਆ, ਪਗੜੀ ਸੰਭਾਲ ਓਏ, ਕੇਜਰੀਵਾਲ ਉਹਨੇ ਤੇਰਾ ਲੈ ਚੱਲੇ ਲੁੱਟ-ਲੁੱਟ ਕੇ ਮਾਲ ਓਏ। ਹਰ ਤਰ੍ਹਾਂ ਪੰਜਾਬ ਨੂੰ ਲੁੱਟ ਰਹੇ ਆ ਦੋਵੇਂ ਹੱਥੀ ਕੇਜਰੀਵਾਲ ਐਂਡ ਕੰਪਨੀ। ਇਸ ਕਰਕੇ ਆ ਜਿਹੜਾ ਭਗਵੰਤ ਮਾਨ ਹੈ, ਇਹਦੇ ਪਤਾ ਨਹੀਂ ਕਿਆ ਖੁਰਕ ਹੁੰਦੀ ਹੈ। ਜਦ ਦੇਖਦਾ ਸਿੱਖ ਕੌਮ ਦੇ ਖਿਲਾਫ ਬੋਲੂਗਾ, ਜਦ ਦੇਖਦਾ ਜਥੇਦਾਰ ਸਾਹਿਬ ਅਕਾਲ ਤਖਤ ਦੇ ਖਿਲਾਫ ਬੋਲੇਗਾ, ਜਦ ਦੇਖਦਾ ਐਸਜੀਪੀਸੀ ਦੇ ਖਿਲਾਫ ਬੋਲੇਗਾ। ਸਿੱਖ ਕੌਮ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਭਗਵੰਤ ਮਾਨ ਦੇ ਰਾਹੀਂ ਆਰਐਸਐਸ ਤੇ ਕੇਜਰੀਵਾਲ ਹੁਣੀ ਸਿੱਖ ਕੌਮ ਦੀਆਂ ਸਥਾਪਿਤ ਸੰਸਥਾਵਾਂ ਨੂੰ ਢਾਹ ਲਾ ਰਹੇ ਹੈ। ਸਤਿਕਾਰਯੋਗ ਵੀਰੋ, ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹੜੀ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ੀ ਹੈ। ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਪੇਸ਼ ਹੋਏ ਹੈ ਔਰ ਉਹਦੇ ਜਥੇਦਾਰ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਵੀ ਕੋੜੇ ਮਾਰਨ ਦਾ ਹੁਕਮ ਦਿੱਤਾ। ਸਿੱਖ ਕੌਮ ਦੀ ਆਨ ਬਾਨ ਔਰ ਸ਼ਾਨ ਹੈ ਜਥੇਦਾਰ ਤੇ ਅਕਾਲ ਤਖਤ ਸਾਹਿਬ। ਸਿੱਖ ਕੌਮ ਨੇ ਲੜਾਈਆਂ ਲੜ ਕੇ ਐਸਜੀਪੀਸੀ ਲਈ ਹੈ। ਅੱਜ ਇਹਦੇ ਤੇ ਕੋਈ ਵੀ ਕਾਬਜ ਹੋਵੇ, ਚਾਹੇ ਬਾਦਲ ਹੋਣ, ਚਾਹੇ ਕੋਈ ਹੋਵੇ। ਇੱਥੇ ਬਾਬਾ ਖੜਕ ਸਿੰਘ ਵੀ ਪ੍ਰਧਾਨ ਰਹੇ ਐਸਜੀਪੀਸੀ ਦੇ। ਸਿੱਖਾਂ ਦਾ ਇੰਟਰਨਲ ਮਾਮਲਾ ਹੈ। ਤੁਸੀਂ ਵੋਟਾਂ ਦੇ ਨਾਲ ਐਸਜੀਪੀਸੀ ਦਾ ਪ੍ਰਧਾਨ, ਐਸਜੀਪੀਸੀ ਦੇ ਮੈਂਬਰ ਬਦਲ ਸਕਦੇ ਹੋ, ਲੇਕਿਨ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਿੱਖ ਕੌਮ ਦੀਆਂ ਸੰਸਥਾਵਾਂ ਨੂੰ ਭਗਵੰਤ ਮਾਨ ਧੂਤੇ ਦੇ ਰਾਹੀਂ ਤਹਿਸ ਨਹਿਸ ਕਰਨ ਦੀ ਇੱਕ ਸਾਜ਼ਿਸ਼ ਹੈ ਆਰਐਸਐਸ ਦੀ ਤੇ ਕੇਜਰੀਵਾਲ ਉਹਨਾਂ ਦੀ। ਇਸ ਨੂੰ ਸਮਝ ਲਓ ਸਿੱਖੋ, ਸਾਡੀ ਤਾਕਤ ਗੁਰੂ ਗ੍ਰੰਥ ਸਾਹਿਬ ਦੇ ਬਾਅਦ ਅਕਾਲ ਤਖਤ ਵਿੱਚ ਹੈ। ਸਾਡੀ ਇੰਸੀ ਸੰਸਥਾ ਹੈ ਐਸਜੀਪੀਸੀ। ਇਸ ਨੂੰ ਅੱਜ ਹਰ ਤਰੀਕੇ ਦੇ ਨਾਲ ਢਾਈ ਲਾ ਢਾਹ ਲਈ ਢਾਹ ਲਾ ਜਾ ਰਹੀ ਹੈ ਸੋਚੀ ਸਮਝੀ ਸਾਜ਼ਿਸ਼ ਦੇ ਨਾਲ, ਜਿਹੜੀ ਕਦੇ ਮਨਜ਼ੂਰ ਨਹੀਂ ਹੈ, ਜਿਹੜੀ ਸਿੱਖ ਕੌਮ ਨੂੰ ਬੜਾ ਭੁਗਤਣਾ ਪੈ ਜਾਣਾ। ਉੱਨੀ ਸੌ ਪੱਚੀ ਦਾ ਸਿੱਖ ਗੁਰਦੁਆਰਾ ਐਕਟ ਸਿੱਖਾਂ ਨੇ ਲੜਾਈਆਂ ਲੜ ਕੇ ਲਿਆ, ਕੁਰਬਾਨੀਆਂ ਦੇ ਕੇ ਲਿਆ। ਉਹਦੇ ਰਾਹੀਂ ਗੁਰਦੁਆਰਿਆਂ ਦਾ ਪ੍ਰਬੰਧ ਐਸਜੀਪੀਸੀ ਨੂੰ ਸੌਂਪਿਆ ਗਿਆ ਹੈ। ਇੱਕ ਪਹਿਲਾ ਮੁੱਖ ਮੰਤਰੀ, ਸਿੱਖ ਪੰਥ ਵਿਰੋਧੀ ਮੁੱਖ ਮੰਤਰੀ ਆਇਆ ਭਗਵੰਤ ਮਾਨ, ਜਿਹਨੇ ਉੱਨੀ ਸੌ ਪੱਚੀ ਦੇ ਉਸ ਗੁਰਦੁਆਰਾ ਐਕਟ ਨੂੰ ਅਮੈਂਡ ਕਰਤਾ। ਮੈਂ ਇਹਨੂੰ ਪੁੱਛਦਾ, ਤੂੰ ਰੌਲਾ ਪਾਈ ਜਾਂਦਾ ਸੀ ਮੈਂ ਐਸਜੀਪੀਸੀ ਦੀ ਬਾਣੀ ਸਾਰਿਆਂ ਵਾਸਤੇ ਕਰ ਦੂੰਗਾ, ਕਰਤੀ? ਤੇਰਾ ਮਕਸਦ ਨਹੀਂ ਸੀ ਉਹ। ਤੇਰਾ ਮਕਸਦ ਸਿੱਖਾਂ ਦਾ ਕਾਨੂੰਨ ਨੂੰ ਅਮੈਂਡ ਕਰਨਾ ਸੀ, ਜਿਹੜਾ ਕਿ ਅੱਗੇ ਅੰਗਰੇਜ਼ ਨਹੀਂ ਕਰ ਸਕੇ। ਜਵਾਹਰ ਲਾਲ ਨਹਿਰੂ ਨਾਲ ਸੰਧੀ ਸੀ ਸਿੱਖਾਂ ਦੀ, ਅੱਜ ਤੱਕ ਕਿਸੇ ਨੇ ਹੱਥ ਨਹੀਂ ਸੀ ਪਾਇਆ, ਲੇਕਿਨ ਇਹਨੇ ਸਿੱਖਾਂ ਦਾ ਕਾਨੂੰਨ ਬਿਨਾਂ ਸਿੱਖਾਂ ਦੀ ਤੋਂ ਸਲਾਹ ਲੈ ਕਰਤਾ। ਸੋ ਵੀਰੋ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਰਦਾਸ ਹੋਣੀ ਚਾਹੀਦੀ ਹੈ ਹਰ ਸਿੱਖ ਦੀ ਕਿ ਦਗੜ ਦਗੜ ਹੋਤ ਰਹੈ, ਤਗੜ ਤੀਨ ਬਜਤ ਰਹੈ, ਲੋ ਲੰਗਰ ਤਪਤ ਰਹੈ, ਸਾਹਿਬੇ ਕਮਾਲ ਕੇ ਪੰਥ ਤੇਰੀ ਬੜਤ ਰਹੈ, ਜੈਕਾਰ ਸਦਾ ਗਜਰਤ ਰਹੈ, ਜੂਲ ਤੇ ਨਿਸ਼ਾਨ ਰਹੈ ਪੰਥ ਮਹਾਰਾਜ ਕੇ। ਇਸ ਕਰਕੇ ਇਹ ਜਿਹੜੇ ਭੰਡ ਅੱਜ ਸਿੱਖ ਕੌਮ ਨੂੰ ਵੰਗਾਰ ਰਹੇ ਹੈ, ਇਹਨਾਂ ਨੂੰ ਮੂੰਹ ਤੋੜ ਦੇ ਜਵਾਬ ਦੇਣਾ ਜ਼ਰੂਰੀ ਹੈ। ਅਸੀਂ ਆਪਣੇ ਐਸਜੀਪੀਸੀ ਲੀਡਰ ਬਦਲ ਲਾਂਗੇ, ਐਸੀ ਜਥੇਦਾਰ ਸਾਹਿਬ ਬਦਲਦੇ ਰਹਿੰਦੇ ਆ, ਲੇਕਿਨ ਸਾਡਾ ਜਿਹੜੀ ਸਰਮੌਰ ਸੰਸਥਾ ਐਸਜੀਪੀਸੀ ਤੇ ਸਾਡੀ ਜਿਹੜੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਇਸ ਨੂੰ ਢਾਹ ਨਹੀਂ ਲੱਗਣ ਦੇਵਾਂਗੇ। ਭਾਈ ਜੈਤਾ ਸੀਸ ਗੁਰਾਂ ਦਾ ਬੁੱਕਲ ਵਿੱਚ ਲੁਕਾਇਆ, ਤੋੜ ਕੇ ਨੇਰੀ ਝੱਖੜ ਝੁੱਲੇ ਅੰਤ ਆਨੰਦਪੁਰ ਆਇਆ। ਆਪਣੀ ਸਰਕਾਰ ਆਈ, ਮੈਂ ਮੁੱਖ ਮੰਤਰੀ ਬਣਿਆ। ਐਸੀ ਭਾਈ ਜੈਤਾ ਜੀ ਦਾ ਉਹਨਾਂ ਦੇ ਨਾਮ ਤੇ ਚੇਅਰ ਸਥਾਪਿਤ ਕੀਤੀ ਅੰਮ੍ਰਿਤਸਰ ਦੇ ਵਿੱਚ, ਲੇਕਿਨ ਇਹਨਾਂ ਨੇ ਚਲਾਈ ਨਹੀਂ। ਐਸੀ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਜਲੰਧਰ ਤੇ ਸ਼ੁਰੂ ਕੀਤਾ, ਇਹਨਾਂ ਨੇ ਉਹਨੂੰ ਰੋਕਤਾ। ਐਸੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਦਾ ਅਧਿਐਨ ਸ਼ੁਰੂ ਕੀਤਾ, ਪੱਚੀ ਕਰੋੜ ਰੁਪਈਆ ਅਸੀਂ ਬਾਬਾ ਜੀ ਨੂੰ ਬੱਲਾਂ ਦੇ ਕੇ ਆਏ, ਉਹ ਇਹਨਾਂ ਨੇ ਬਦਲਤਾ। ਜੇ ਅੱਜ ਸਭ ਤੋਂ ਵੱਧ ਕੋਈ ਦਲਿਤ ਵਿਰੋਧੀ ਹੈ ਤਾਂ ਉਹ ਕੇਜਰੀਵਾਲ ਹੈ, ਭਗਵੰਤ ਮਾਨ ਹੈ, ਆਮ ਆਦਮੀ ਪਾਰਟੀ ਹੈ। ਕਹਿੰਦੇ ਜੀ ਡਿਪਟੀ ਮੁੱਖ ਮੰਤਰੀ ਦਲਿਤ ਬਣਾਵਾਂਗੇ। ਮੁੱਖ ਮੰਤਰੀ ਤੇ ਇਹਨਾਂ ਨੇ ਕਿਆ ਬਣਾਉਣਾ? ਬਣਾਤਾ ਡਿਪਟੀ ਮੁੱਖ ਮੰਤਰੀ। ਜਦ ਵੋਟਾਂ ਆਉਂਦੀਆਂ ਜਦ ਕਹਿ ਦਿੰਦੇ ਆ, ਜਦ ਵੋਟਾਂ ਆਉਂਦੀਆਂ ਬੀਬੀਆਂ ਨੂੰ ਕਹਿੰਦੇ ਗਿਆਰਾਂ ਸੌ ਰੁਪਏ ਦੇਵਾਂਗੇ। ਉਹ ਲਾਰੇ ਲਾ ਕੇ, ਧੋਖੇ ਲਾ ਕੇ ਤੁਸੀਂ ਕਿੰਨਾ ਕੁ ਪੰਜਾਬ ਨੂੰ ਲੁੱਟੋਗੇ? ਅੱਜ ਪੰਜਾਬ ਦੀ ਹਾਲਤ, ਬੰਗ ਵਰਗਾ ਪੰਜਾਬ, ਸੋਨੇ ਦੀ ਚਿੜੀ ਕਹਾਇਆ ਜਾਂਦਾ ਪੰਜਾਬ, ਸ਼ਾਨਦਾਰ ਪੰਜਾਬ, ਅੱਜ ਇਹਦਾ ਹਾਲ ਇਹਨਾਂ ਨੇ ਕਿਆ ਕਰਤਾ। ਅੱਜ ਘਰ ਘਰ ਨਸ਼ਾ ਵਿਕਦਾ, ਅੱਜ ਗੋਲੀਆਂ ਚੱਲਦੀਆਂ, ਕਤਲ ਹੁੰਦੇ ਆ। ਸਰਪੰਚ ਨੇ ਜਾਕਟ ਪਾਈ ਵੀ ਸੀ, ਉਹਦੇ ਗੋਲੀ ਨਹੀਂ ਸੀ ਲੱਗ ਸਕਦੀ, ਉਹਦੇ ਸਿਰ 'ਚ ਗੋਲੀ ਮਾਰਤੀ। ਆਹ ਹਾਲਾਤ ਪੰਜਾਬ ਦੇ ਬਣਾਤੇ। ਪੰਜਾਬੀਓ ਜਾਗੋ, ਜਾਗੀਏ ਆਪਾਂ, ਇਕੱਠੇ ਹੋਈਏ, ਸੰਗਠਿਤ ਹੋਈਏ, ਇੱਕ ਸਟੇਜ ਪਰ ਇੱਕ ਇਕੱਠੇ ਹੋ ਕੇ ਅੱਗੇ ਵਧੀਏ, ਲੜੀਏ ਤੇ ਪੰਜਾਬ ਨੂੰ ਬਹਾਲ ਕਰਾਈਏ ਇਹਨਾਂ ਜਰਵਾਣਿਆਂ ਤੋਂ, ਜਿਹੜੇ ਕੇਜਰੀਵਾਲ ਵਰਗੇ ਦਿੱਲੀ ਤੋਂ ਆ ਕੇ ਪੰਜਾਬ ਨੂੰ ਲੁੱਟਣ ਲੱਗੇ ਐ, ਕੁੱਟਣ ਲੱਗੇ ਐ, ਸਿੱਖ ਕੌਮ ਦਾ ਨੁਕਸਾਨ ਕਰ ਰਹੇ। ਸ਼ਹਿਰਾਂ ਦੇ ਵਿੱਚ ਅੱਜ ਗੈਂਗਸਟਰਵਾਦ ਪੈਦਾ ਹੋ ਗਿਆ, ਪਿੰਡਾਂ 'ਚ ਪੈਦਾ ਹੋ ਗਿਆ। ਇਸ ਨੂੰ ਖਤਮ ਕਰਨ ਵਾਸਤੇ ਲੜਾਈ ਵਿੱਢਣੀ ਹੈ ਤੇ ਨਾਲ ਨਾਲ ਗਰੀਬਾਂ ਦੀ ਲੜਾਈ ਲੜਨੀ, ਮਨਰੇਗਾ ਦੀ, ਜੋ ਰਾਹੁਲ ਗਾਂਧੀ ਜੀ ਦਾ ਸੁਪਨਾ ਹੈ, ਜੋ ਖੜਗੇ ਸਾਹਿਬ ਦਾ ਸੁਪਨਾ ਹੈ, ਜੋ ਸਾਨੂੰ ਸੋਨੀਆ ਗਾਂਧੀ ਤੇ ਮਨਮੋਹਨ ਸਿੰਘ ਜੀ ਨੇ ਦੇਣ ਦਿੱਤੀ ਹੈ ਮਨਰੇਗਾ ਦੀ, ਇਸ ਨੂੰ ਹਰ ਹਾਲਤ ਦੇ ਵਿੱਚ ਬਚਾਉਣਾ ਹੈ। ਉਹਦੇ ਵਾਸਤੇ ਘਰ ਘਰ ਦੇ ਵਿੱਚ ਲੜਾਈ ਲਿਜਾਣ ਦਾ ਕਾਂਗਰਸ ਨੇ ਜੋ ਤਹਈਆ ਕੀਤਾ ਹੈ, ਉਹਦੇ ਵਿੱਚ ਆਪਾਂ ਨੇ ਕੁੱਦਣਾ ਹੈ। ਮੈਂ ਤੁਹਾਨੂੰ ਧੰਨਵਾਦੀ ਹਾਂ ਬਘੇਲ ਸਾਹਿਬ ਦਾ ਤੇ ਸਾਰੇ ਲੀਡਰਾਂ ਦਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਬਹੁਤ ਵੱਡੀ ਗਿਣਤੀ 'ਚ ਬਘੇਲ ਹੈ, ਬਘੇਲ ਸਾਹਿਬ, ਆਮਲਾ ਸਾਹਿਬ ਦਾ ਤੇ ਜਿੰਨੇ ਪ੍ਰਬੰਧਕ ਹੈ, ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਕਿ ਆ ਜਿਹੜੀਆਂ ਲਹਿਰਾਂ ਤੁਸੀਂ ਕਾਂਗਰਸ ਚਲਾ ਰਹੇ ਹੋ, ਜਿਸ ਤਰੀਕੇ ਦੇ ਨਾਲ ਲੋਕ ਕਾਂਗਰਸ ਵੱਲ ਉਮੜ ਕੇ ਆ ਰਹੇ, ਜਿਸ ਤਰੀਕੇ ਦੇ ਨਾਲ ਕਾਂਗਰਸ ਅੱਗੇ ਵਧ ਰਹੀ ਹੈ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਕਾਂਗਰਸ ਤੁਹਾਡੇ ਹਰ ਉਮੀਦਾਂ ਤੇ ਪੂਰੀ ਉਤਰੇਗੀ ਆਉਣ ਵਾਲੇ ਸਮੇਂ 'ਚ। ਤੁਸੀਂ ਇਕੱਠੇ ਹੋ। ਅੱਜ ਮੁਲਾਜ਼ਮ ਵੀਰ ਬੜੇ ਆਏ ਆ, ਮੁਲਾਜ਼ਮਾਂ ਨੂੰ ਜਿੰਨਾ ਇਹਨਾਂ ਨੇ ਸਤਾਇਆ ਹੋਇਆ, ਅਜੇ ਤਾਂ ਹੋਰ ਤੁਸੀਂ ਦੇਖਿਓ, ਤੁਹਾਡੀ ਤਨਖਾਹ ਤਿੰਨ ਚਾਰ ਮਹੀਨੇ ਦੀ ਰੋਕ ਕੇ ਬੀਬੀਆਂ ਨੂੰ ਦੇਣ ਦੀ ਸਕੀਮ ਹੈ, ਜਿਹੜੀ ਕਿ ਹੋਰ ਵੀ ਮਾਰੂ ਹੋ ਜਾਏਗੀ। ਅੱਜ ਮਨਰੇਗਾ ਮੁਲਾਜ਼ਮ ਘਰੇ ਬਿਠਾਤੇ। ਸੋ ਮੈਂ ਤੁਹਾਡਾ ਬੜਾ ਧੰਨਵਾਦੀ ਹਾਂ। ਇਹ ਬੇਘਰ ਕਰਤੇ, ਅਸੀਂ ਲੜਨਾ ਗਰੀਬ ਵਾਸਤੇ, ਖੜਨਾ ਗਰੀਬ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।